ਉਸ ਤੋਂ ਬਾਅਦ ਪੰਜਾਬ ਦੀ ਇਕੋਨਮੀ ਖਤਮ ਕਰਨ ਤੋਂ ਬਾਅਦ ਇੱਥੋਂ ਦੀਆਂ ਸਰਕਾਰਾਂ ਨੇ ਜੋ ਸਮੇਂ-ਸਮੇਂ ਤੇ ਇੱਥੇ ਸ਼ਾਸਨ ਕਰਨ ਆਈਆਂ, ਉਹਨਾਂ ਦੇਖਿਆ ਵੀ ਪੰਜਾਬ ਹਮੇਸ਼ਾ ਵਿਦਰੋਹ ਦਾ ਕੇਂਦਰ ਰਿਹਾ ਤੇ ਇਹਦੀ ਇਕੋਨਮੀ ਨੂੰ ਕ੍ਰਸ਼ ਕਰਨ ਦੇ ਇਲਾਵਾ ਹੋਰ ਅਸੀਂ ਕੀ ਕਰ ਸਕਦੇ? ਉਹਨਾਂ ਨੇ ਸਾਡੀ ਡੈਮੋਗ੍ਰਾਫੀ ਜਿਹੜੀ ਉਹ ਚੇਂਜ ਕਰਨੀ ਚਾਹੀ ਤੇ ਕਾਫੀ ਹੱਦ ਤੱਕ ਉਹ ਕਾਮਯਾਬ ਵੀ ਰਹੇ। ਸੋਸ਼ਲ ਕਲਚਰ ਤੇ ਮੈਂ ਇੱਕ ਕਿਤਾਬ ਪੜ੍ਹੀ ਸੀ, ਉਹਦੇ ਵਿੱਚ ਗੱਲ ਲਿਖੀ ਹੋਈ ਸੀ ਇੱਕ ਵੀ ਜਦੋਂ ਵੀ ਬਰਥ ਰੇਸ਼ੋ ਕਿਸੇ ਕਲਚਰ ਦੀ ਜਾਂ ਸੁਸਾਇਟੀ ਦੀ 1.8 ਤੋਂ ਥੱਲੇ ਚਲੀ ਜਾਂਦੀ ਹੈ, ਉਹ ਕਲਚਰ ਕਦੇ ਰਿਵਾਈਵ ਨਹੀਂ ਕਰ ਸਕਦਾ ਆਪਣੇ ਆਪ ਨੂੰ। ਤੇ ਅਜੇ ਤੱਕ ਸਾਡੀ ਜਨਗਣਨਾ ਆਈ ਨਹੀਂ ਆ, ਮੈਨੂੰ ਲੱਗਦਾ 1.6 ਆ ਸਾਡੀ ਸਿੱਖਾਂ ਦੀ ਰੇਸ਼ੋ ਤੇ ਪੰਜਾਬੀਆਂ ਦੀ ਵੀ ਮੈਨੂੰ ਲੱਗਦਾ 1.65 ਜਾਂ 7 ਤੋਂ ਉੱਤੇ ਨਹੀਂ ਹੈਗੀ ਇਸ ਸਮੇਂ। ਸਾਡਾ ਪੰਜਾਬ ਦਾ ਕਲਚਰ ਵੀ ਖਤਮ ਹੋ ਰਿਹਾ। ਸਰਕਾਰਾਂ ਦੇ ਦੁਆਰਾ ਨਵੀਆਂ ਤੋਂ ਨਵੀਆਂ ਪਾਲਿਸੀਆਂ ਅਡਾਪਟ ਕੀਤੀਆਂ ਗਈਆਂ ਤਾਂ ਕਿ ਪੰਜਾਬ ਨੂੰ ਖਤਮ ਕੀਤਾ ਜਾਏ। ਉਹਨਾਂ ਦੇ ਵਿੱਚੋਂ ਇੱਕ ਪਾਲਿਸੀ ਜਿਹੜੀ ਅੱਜ ਸਰਕਾਰ ਅਪਣਾ ਰਹੀ ਹੈ, ਉਹ ਹੈ ਲੈਂਡ ਪੂਲਿੰਗ ਪਾਲਿਸੀ।